ਸਤਿ ਸ਼੍ਰੀ ਅਕਾਲ ਜੀ, ਮੈਂ M P Singh, on air channel, salad channel and doctors guides ਵੱਲੋਂ ਅੱਜ ਅਸੀਂ ਆਏ ਹਾਂ ਸੁਖਮਨੀ ਹਸਪੀਟਲ ਦੇ ਵਿੱਚ, ਜੋ ਸੁਖਮਨੀ hospital and heart care centre ਨੇ। ਡਾਕਟਰ ਸਾਹਿਬ ਸਾਡੇ ਕੋਲ ਬੈਠੇ ਨੇ, ਡਾਕਟਰ ਹਰਜਿੰਦਰ ਸਿੰਘ ਜੀ। ਸੋ ਉਹ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹਨ, ਆਪ ਸਭ ਲੋਕ ਇਹਨਾਂ ਨੂੰ ਜਾਣਦੇ ਹੀ ਹੋ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
Thank you ਜੀ, thank you, ਤੁਹਾਡਾ ਚੈਨਲ ਬਹੁਤ ਸਵਾਗਤ।
ਸਰ। ਅੱਛਾ ਡਾਕਟਰ ਸਾਹਿਬ, ਤੁਸੀਂ ਕਿਸ ਚੀਜ਼ ਦੇ ਸਪੈਸ਼ਲਿਟੀ ਹੋ?
Medicine, general medicine ਜੀ।
ਜਨਰਲ ਮੈਡੀਸਨ।
ਹੂੰ
ਤੁਸੀਂ ਉਹ ਨਾਲ ਕੇਅਰ, ਹਾਰਟ ਕੇਅਰ ਲਿਖਿਆ ਹੋਇਆ ਹੈ,
ਜਨਰਲ ਮੈਡੀਸਨ ਵਿੱਚ ਹਾਰਟ ਪੇਸ਼ੈਂਟ ਵੀ ਵਿੱਚ ਹੈ, ਸਾਰੇ ਆ ਸਾਰੇ ਆ।
ਹਾਰਟ ਪੇਸ਼ੈਂਟ ਆ ਜਾਂਦੇ ਵਿੱਚ। ਅੱਛਾ ਡਾਕਟਰ ਸਾਹਿਬ, ਕਿੰਨੇ ਸਾਲ ਤੋਂ ਪ੍ਰੈਕਟਿਸ ਕਰ ਰਹੇ ਹੋ?
ਜੀ, ਮੈਨੂੰ ਇੱਥੇ ਪ੍ਰਾਈਵੇਟ ਹਸਪੀਟਲ ਬਣਾਇਆ ਸਤਾਰਾਂ ਸਾਲ ਹੋ ਗਏ, ਦੋ ਹਜ਼ਾਰ ਸੱਤ ਤੋਂ ਹੈ ਜੀ।
ਓਕੇ ਓਕੇ। ਅੱਛਾ ਸਰ, ਤੁਸੀਂ ਅੱਜ ਕੱਲ੍ਹ ਦੇਖੋ ਅਡਲਟ੍ਰੇਸ਼ਨ ਫੂਡ ਬਹੁਤ ਜ਼ਿਆਦਾ ਚੱਲ ਰਹੀ ਹੈ ਔਰ ਪੈਸਟੀਸਾਈਡਸ ਬਹੁਤ ਯੂਜ਼ ਹੋ ਰਹੇ ਨੇ, ਉਹਦਾ ਕੀ ਇਫੈਕਟ ਪਬਲਿਕ ਤੇ ਪੈ ਰਿਹਾ, ਪੇਸ਼ੈਂਟਸ ਤੇ ਪੈ ਰਿਹਾ, ਉਹਦੇ ਬਾਰੇ ਕੁਝ ਚਾਨਣਾ ਪਾਓਗੇ ਔਰ ਕੀ ਪ੍ਰੀਵੈਂਸ਼ਨ, ਕੀ ਕੇਅਰ ਕਰਨੀ ਚਾਹੀਦੀ ਹੈ ਲੋਕਾਂ ਨੂੰ?
ਪੈਸਟੀਸਾਈਡਸ ਦਾ ਇਫੈਕਟ ਤਾਂ ਹੁਣ ਕੋਈ ਲੁਕੀ ਛਿਪੀ ਗੱਲ ਤਾਂ ਹੈ ਨਹੀਂ ਜੀ। ਜਿਵੇਂ ਸਾਡੀਆਂ ਹੈਲਥ 'ਤੇ, ਜਿਵੇਂ ਜਿੰਨੀਆਂ ਬਿਮਾਰੀਆਂ ਸਾਡੀਆਂ, ਕੈਂਸਰ ਵਗੈਰਾ ਵੱਧ ਰਿਹਾ ਸਾਡਾ, ਜਾਂ ਸਾਡੀਆਂ ਹੋਰ ਬਿਮਾਰੀਆਂ, ਸ਼ੂਗਰ, ਡਾਇਬਟੀਜ਼, ਹਾਰਟ, ਇਹ ਪੇਟ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਲੋਕਾਂ ਸਾਹਮਣੇ ਆ ਰਹੀਆਂ ਇਸੇ ਕਰਕੇ, ਕਿਉਂਕਿ ਪੈਸਟੀਸਾਈਡ ਵਾਲਾ ਫੂਡ ਲੈ ਰਹੇ ਨੇ, ਪੈਸਟੀਸਾਈਡ ਵਾਲਾ ਦੁੱਧ ਪੀ ਰਹੇ ਨੇ ਲੋਕ।
ਜੀ।
ਤਾਂ ਉਹ ਹੁਣ ਦੁੱਧ ਦੀ ਐਲਰਜੀ ਦੀਆਂ ਬੜੀਆਂ ਪ੍ਰੋਬਲਮ ਸਾਹਮਣੇ ਆਉਂਦੀਆਂ ਨੇ।
ਜੀ।
ਤਾਂ ਪ੍ਰੋਬਲਮ ਤਾਂ ਦੇਖੋ ਇਹਨਾਂ ਕਰਕੇ ਆ ਹੀ ਰਹੀਆਂ ਨੇ। ਨੈਚੁਰਲ ਜਿਹੜੀ ਚੀਜ਼ ਸਾਡੀ ਬਾਡੀ ਦਾ ਪਾਰਟ ਨਹੀਂ ਹੈ, ਉਹ ਸਾਨੂੰ ਖਰਾਬ ਤਾਂ ਕਰੇਗੀ, ਕੈਮੀਕਲਸ।
ਜੀ ਜੀ।
ਤਾਂ ਬਚਾਅ ਤਾਂ ਦੇਖੋ ਇਹਦੇ 'ਚ ਇਹੀ ਹੈ ਜੀ ਕਿ ਸਾਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਪੈਸਟੀਸਾਈਡ ਦੀ, ਫਰਟੀਲਾਈਜ਼ਰ ਦੀ ਜਿਹੜੀ ਯੂਜ਼ ਹੈਗੀ ਹੈ, ਉਹਨੂੰ ਅਕੋਰਡਿੰਗ ਟੂ the guidance ਜਿਵੇਂ ਸਾਨੂੰ ਯੂਨੀਵਰਸਿਟੀ ਵੱਲੋਂ ਆਈਆਂ, ਉਵੇਂ ਯੂਜ਼ ਕਰਨੇ ਚਾਹੀਦੇ ਆ।
ਜੀ।
ਜਿਹੜੇ ਲੋੜ ਤੋਂ ਜ਼ਿਆਦਾ ਯੂਜ਼ ਕਰਦੇ ਨੇ, ਫਿਰ ਉਹ ਖਰਾਬ, ਉਹਨਾਂ ਨਾਲ ਖਰਾਬੀ ਤਾਂ ਹੁੰਦੀ ਹੈ ਜੀ। ਬਾਕੀ ਔਰਗੈਨਿਕ ਫਾਰਮਿੰਗ ਬਹੁਤ ਅੱਛਾ ਕੰਸੈਪਟ ਹੈ, ਲੇਕਿਨ ਉਹ ਬੜੀ ਸਲੋ ਕੰਸੈਪਟ ਹੈ, ਉਹ ਇੰਨੀ ਜਲਦੀ ਆ ਨਹੀਂ ਸਕਦਾ, ਇੱਕਦਮ ਲਿਆਉਣਾ ਪੋਸੀਬਲ ਨਹੀਂ ਹੈ।
ਜੀ ਜੀ। ਹਰ ਕੋਈ ਬੀਅਰ ਵੀ ਨਹੀਂ ਕਰਦਾ।
ਲੇਕਿਨ ਹਾਂ, ਹਰ ਕੋਲ ਬੀਅਰ ਨਹੀਂ, ਅਗਰ ਤੁਸੀਂ ਚਾਰ ਪੰਜ ਸਾਲ ਪੇਸ਼ੈਂਸ ਨਾਲ ਕੰਮ ਕਰੋ ਤਾਂ ਬੀਅਰ ਹੋ ਜਾਂਦਾ ਜੀ।
ਜੀ ਜੀ ਐਗਜ਼ੈਕਟਲੀ।
ਬਟ ਉਹ ਚਾਰ ਪੰਜ ਸਾਲ ਭਾਲਦੀ ਹੈ। ਅਗਰ ਜ਼ਮੀਨ ਨੂੰ ਤੁਸੀਂ ਔਰਗੈਨਿਕ ਕਰਨਾ ਤਾਂ ਪੰਜ ਛੇ ਸਾਲ ਚਾਹੀਦੇ ਆ।
ਹਾਂਜੀ ਬਿਲਕੁਲ। ਜੀ।
ਤਾਂ ਉਹਨਾਂ ਕੁ ਫਿਰ ਪੇਸ਼ੈਂਸ ਨਹੀਂ ਹੁੰਦੀ ਸਾਡੇ 'ਚ, ਨਾ ਕੋਈ ਸੋਰਸਿਸ ਹੈ ਲੋਕਾਂ ਕੋਲ ਇੰਨੇ।
ਜੀ।
ਤਾਂ ਇਹ ਪ੍ਰੈਕਟੀਕਲ ਪ੍ਰੋਬਲਮ ਹੈ।
ਅੱਛਾ ਡਾਕਟਰ ਸਾਹਿਬ, ਇੱਕ ਜਿਹੜੀ ਪਰਾਲੀ ਸਾੜਦੇ ਆ, ਪਰਾਲੀ ਸਾੜਨ ਦੇ ਵੀ ਸਾਈਡ ਇਫੈਕਟ ਕਾਫੀ ਆਉਂਦੇ ਨੇ, ਉਹਦੇ ਬਾਰੇ ਕੀ ਕਹੋਗੇ ਸਰ?
ਪਰਾਲੀ ਦਾ ਜੀ ਹੁਣ ਵੇਖੋ, ਪਰਾਲੀ ਜੇ ਤਾਂ ਤੁਸੀਂ ਕਿਸਾਨ ਹੋ ਕੇ ਸੋਚੋਗੇ ਤਾਂ ਪਰਾਲੀ ਉਹਨੂੰ ਪੁੱਛ ਕੇ ਦੇਖੋ, ਉਹ ਕਹਿੰਦਾ ਸਾਡੇ ਤੋਂ ਅਸੀਂ ਕਰੀਏ ਕੀ, ਦੱਸੋ।
ਔਰ ਸੋਲੂਸ਼ਨ ਹੈ ਨਹੀਂ ਕੋਈ, ਮਹਿੰਗੇ ਬੜੇ ਮਹਿੰਗੇ ਬੜੇ ਨੇ, ਪਰ ਏਕੜ ਚਾਰਜਿਸ ਬਹੁਤ ਪੈਂਦੇ ਆ।
ਉਹਨਾਂ ਕੋਲ ਕੋਈ ਸੋਲੂਸ਼ਨ ਜਾਂ ਤਾਂ ਜਾਂ ਤਾਂ ਜਾਂ ਤਾਂ ਸਰਕਾਰ, ਬਿਲਕੁਲ, ਜਾਂ ਤਾਂ ਸਰਕਾਰ ਕੋਈ ਅਲਟਰਨੇਟਿਵ ਦੇਵੇ ਕਿਸਾਨ ਨੂੰ ਝੋਨੇ ਦਾ, ਜਿਹਦਾ ਉਹਨੂੰ ਰਵੇ ਸ਼ੋਰ ਕਿ ਹਾਂ ਮੇਰਾ ਉਹ ਸੇਲ ਹੋ ਜਾਏਗਾ, ਸਰਕਾਰ ਲੈ ਲਏਗੀ।
ਜੀ। ਡਾਕਟਰ ਸਾਹਿਬ, ਮੈਂ ਪਬਲਿਕ ਦੇ ਉੱਪਰ ਕੀ ਇਫੈਕਟ ਪੈਂਦਾ ਉਸ 'ਚ?
ਪਬਲਿਕ ਤੇ ਤਾਂ ਜੀ ਇਫੈਕਟ ਹੁਣ ਜਿੰਨੀਆਂ ਚੈਸਟ ਪ੍ਰੋਬਲਮ ਇਸ ਵੇਲੇ ਵੱਧ ਗਈਆਂ ਪਿਛਲੇ ਕੁਝ ਦਿਨਾਂ ਦੇ ਵਿੱਚ, ਅੱਖਾਂ ਦੀਆਂ, ਛਾਤੀ ਦੀਆਂ, ਐਸਥਮਾ, ਐਲਰਜੀ ਦੇ ਪੇਸ਼ੈਂਟ ਸਾਰੇ ਦੁਬਾਰਾ ਬਿਮਾਰ ਹੋ ਕੇ ਵਾਪਸ ਆ ਗਏ ਆ। ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈਆਂ, ਛਾਤੀ ਦੇ ਵਿੱਚ ਪ੍ਰੋਬਲਮ ਬੜੀਆਂ ਆ ਗਈਆਂ, ਸਾਹ ਦੀਆਂ ਪ੍ਰੋਬਲਮ ਬਹੁਤ ਆ ਗਈਆਂ, ਅੱਖਾਂ ਦੀਆਂ ਬੜੀਆਂ ਪ੍ਰੋਬਲਮ ਆ ਗਈਆਂ ਲੋਕਾਂ ਨੂੰ।
ਤਾਂ ਪ੍ਰੋਬਲਮ ਬਾਕੀ ਐਕਸੀਡੈਂਟਸ ਵਗੈਰਾ ਤਾਂ ਚਲੋ ਇੱਕ ਪਾਸੇ ਰਹਿ ਗਏ, ਜਿਹੜੇ ਜਿਹੜੇ ਸੜਕਾਂ 'ਤੇ ਹੋਈ ਜਾਂਦੇ ਨੇ ਧੂੰਏਂ ਕਰਕੇ, ਉਹ ਇੱਕ ਵੱਖਰਾ ਇਸ਼ੂ ਹੈ।
ਜੀ ਜੀ
ਪ੍ਰੋਬਲਮ ਤਾਂ ਬਹੁਤ ਹੈਗੀਆਂ ਨੇ ਜੀ, ਪਰ ਪ੍ਰੋਬਲਮ ਦੋਨੇ ਪਾਸੇ ਆ, ਇਹਦਾ ਸੋਲਿਊਸ਼ਨ ਬਲੇਮ ਗੇਮ ਨਾਲ ਨਹੀਂ ਖੇ ਕੱਢਿਆ ਜਾ ਸਕਦਾ।
ਨਹੀਂ, ਬਲੇਮ ਗੇਮ ਨਹੀਂ ਕਰ ਰਹੇ, ਆਪ ਪ੍ਰੀਕਾਸ਼ਨ ਕੀ ਲੈਣੀ ਚਾਹੀਦੀ
ਹਾਂ, ਮਤਲਬ ਆਪਾਂ ਕਹੀਏ ਪ੍ਰੀਕਾਸ਼ਨ ਤਾਂ ਦੇਖੋ ਇਹ ਹੈ ਕਿ ਕੋਸ਼ਿਸ਼ ਤਾਂ ਇਹੀ ਕਰੋ ਕਿ ਸ਼ਾਮ ਨੂੰ ਘਰੋਂ ਬਾਹਰ ਨਾ ਨਿਕਲੋ ਬਸ।
ਜੀ?
ਬਹੁਤ ਜ਼ਰੂਰੀ ਹੈ ਤਾਂ ਜਾਓ, ਨਹੀਂ ਤਾਂ ਆਰਾਮ ਨਾਲ ਘਰ ਬੈਠੋ, ਇਹੀ ਬੈਸਟ ਆਪਸ਼ਨ ਹੈ ਜੀ, ਹੋਰ ਕੋਈ ਆਪਸ਼ਨ ਨਹੀਂ ਹੈ।
ਬਹੁਤ
ਬਾਕੀ ਤਾਂ ਮਤਲਬ ਨਹੀਂ ਸਰਦਾ ਤਾਂ ਫਿਰ ਤਾਂ ਵੱਖਰੀ ਗੱਲ ਹੈ, ਅਦਰਵਾਈਜ਼ ਕੋਸ਼ਿਸ਼ ਇਹ ਹੈ ਕਿ ਜਦੋਂ ਇਹ ਮੌਸਮ ਖਰਾਬ ਹੁੰਦਾ ਸ਼ਾਮ ਨੂੰ ਤਾਂ ਲੋਕ ਅਵੋਇਡ ਕਰਨ ਜਿੰਨਾ ਕੁ ਜਾਣਾ ਬਾਹਰ।
ਡਾਕਟਰ ਸਾਹਿਬ, ਆਪਣੇ ਹਸਪੀਟਲ ਦੇ ਵਿੱਚ ਕੀ ਕੀ ਫੈਸਿਲਿਟੀਜ਼ ਹੈ?
ਕੱਪੜੇ ਕੁੱਪੜੇ ਜੇ। ਸਾਡੇ ਕੋਲ ਸਰ ਮੈਡੀਸਨ ਦੀ ਹੈ, ਸਰਜਰੀ ਦੀ ਵੀ ਫੈਸਿਲਿਟੀ ਹੈਗੀ ਹੈ ਸਾਡੇ ਕੋਲ, ਆਰਥੋਪੀਡੀਸ਼ਨ ਵਿਜ਼ਿਟਿੰਗ ਹੈਗੇ ਨੇ ਸਾਡੇ ਕੋਲ, ਬਾਕੀ ਜਨਰਲ ਮੈਡੀਸਨ ਸਾਡੇ ਕੋਲ ਸਾਰਾ ਸੈਟਅਪ ਹੈਗਾ ਜੀ।
ਜੀ ਜੀ। ਅੰਦਰ ਲੈਬ ਵਗੈਰਾ?
ਲੈਬ ਵੀ ਹੈ ਜੀ, ਲੈਬ ਹੈਗੀ, ਫਾਰਮੇਸੀ।
ਅੱਛਾ, ਸਾਡੀ ਇੱਕ ਪਿੰਡਾਂ ਦੇ ਵਿੱਚ ਵੈਨ ਜਾਂਦੀ ਹੈ, ਤੁਹਾਡੇ ਏਰੀਏ 'ਚ ਵੀ ਜਾਏਗੀ, ਉੱਥੇ ਅਸੀਂ ਡਿਸਕਾਊਂਟ ਆਫਰ ਕਰਦੇ ਹਾਂ ਪੂਅਰ ਪੇਸ਼ੈਂਟਸ ਨੂੰ।
ਜੀ ਜੀ
ਕੀ ਤੁਸੀਂ ਵੀ ਕੁਝ ਡਿਸਕਾਊਂਟ ਆਫਰ ਕਰਦੇ ਹੋ ਪਬਲਿਕ ਨੂੰ, ਜਿਵੇਂ ਓ ਪੀ ਡੀ ਫ੍ਰੀ ਹੋ ਜਾਂਦੀ ਹੈ ਜਾਂ ਆਪਰੇਸ਼ਨ ਦੇ,
ਅਸੀਂ ਕਰਦੇ ਹਾਂ, ਸਾਡੇ ਕੋਲ ਉਹ ਸਾਡਾ ਚੱਲਦਾ ਰਹਿੰਦਾ ਜੀ, ਸਾਡਾ ਉਹ ਸਾਡਾ ਪੇਸ਼ੈਂਟ ਦੇ ਨਾਲ ਚੱਲਦਾ ਰਹਿੰਦਾ ਜੀ, ਸਾਡਾ ਹਸਪੀਟਲ ਦਾ ਵੀ ਚੱਲਦਾ ਰਹਿੰਦਾ, ਸਾਡਾ ਡਿਸਕਾਊਂਟ ਦੇ ਵਿੱਚ ਕੋਈ ਇਸ਼ੂ ਨਹੀਂ ਰਹਿੰਦਾ ਸਾਡਾ।
ਮਤਲਬ ਤੁਸੀਂ ਡਿਸਕਾਊਂਟ ਕਾਰਡ ਨੂੰ ਸਾਡੇ ਨੂੰ ਐਂਟਰਟੇਨ ਕਰੋਗੇ?
ਤੁਸੀਂ ਅਗਰ ਕਾ ਅਗਰ ਤੁਹਾਨੂੰ ਲੱਗਦਾ ਤੁਸੀਂ ਕਾਰਡ ਦੇ ਦੋਗੇ, ਅਸੀਂ ਕਾਰਡ ਨੂੰ ਵੀ ਕਰ ਦਿਆਂਗੇ, ਅਸੀਂ ਵੈਸੇ ਵੀ ਕਰ ਦਿੰਦੇ ਹਾਂ, ਅਸੀਂ ਵੈਸੇ ਵੀ ਕਰਦੇ ਹਾਂ ਜੀ, ਕੋਈ ਐਸੀ ਗੱਲ ਨਹੀਂ, ਸਾਡਾ system ਹੈਗਾ।
ਅਸੀਂ ਪੇਸ਼ੈਂਟ ਰੈਫਰ ਕਰਦੇ ਹਾਂ ਡਾਕਟਰ ਸਾਹਿਬ। ਸੋ ਨਾਈਸ ਆਫ you, ਮਿਹਰਬਾਨੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, thank you ਜੀ, Okay.
Okay, thank you, thank you.